ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਤੁਹਾਡੇ ਨਾਲ ਆਪਾਂ ਵੱਡੀ ਅਪਡੇਟ ਸਾਂਝੀ ਕਰਾਂਗੇ।
ਅੱਜ ਮਿੱਤਰੋ, Daulo Nangal ਦੀ ਧਰਤੀ ਤੇ ਵੀ ਸਿਰਾ ਹੋਣਾ। ਇਸ ਕਬੱਡੀ ਕੱਪ ਤੇ ਖਿਡਾਰੀ ਤੇ ਟੀਮਾਂ ਚੋਟੀ ਦੀਆਂ ਬਣ ਗਈਆਂ। ਵੀਡੀਓ ਦੇ ਲਾਸਟ ਤੱਕ ਜੁੜੇ ਰਹੋ। ਵਛੇਰਿਆਂ ਵਾਲੀਆਂ ਵੀ ਆਪਾਂ ਤੁਹਾਨੂੰ ਟੀਮਾਂ ਦੱਸਾਂਗੇ ਤੇ ਪਲੇਅਰ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜੇ ਆਪਾਂ ਪਹਿਲੇ ਕੱਪ ਦੀ ਗੱਲ ਕਰੀਏ Daulo Nangal ਦੀ ਧਰਤੀ ਤੇ, ਪਹਿਲਾ ਇਨਾਮ 1,31,000, ਦੂਜਾ ਇਨਾਮ 1 ਲੱਖ। ਬੈਸਟ ਰੇਡਰ ਤੇ ਜਾਫੀ ਨੂੰ ਲੰਡੀਆਂ ਜੀਪਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਅੰਬੇ ਸੁਰ ਸਿੰਘੀਏ ਨੇ ਚੋਟੀ ਦੀ ਟੀਮ ਬਣਾ ਲਈ। ਦੱਸਦੇ ਹਾਂ ਤੁਹਾਨੂੰ ਸੁਰ ਸਿੰਘ ਦੀ ਟੀਮ 'ਚ ਕਿਹੜੇ ਪਲੇਅਰ ਤੇ ਅੱਜ ਹੋਰ ਵੀ ਬਹੁਤ ਚੋਟੀ ਦੀਆਂ ਟੀਮਾਂ ਬਣ ਗਈਆਂ। ਜੇ ਆਪਾਂ ਗੱਲ ਕਰੀਏ Ibban ਦੇ ਕਬੱਡੀ ਕੱਪ ਦੀ, Ibban ਦੇ ਕਬੱਡੀ ਕੱਪ ਤੇ ਪਹਿਲਾ ਇਨਾਮ 81,000, ਦੂਜਾ ਇਨਾਮ 71,000। ਬੈਸਟ ਰੇਡਰ ਤੇ ਜਾਫੀ ਨੂੰ ਨੁਕਰੇ ਵਛੇਰੇ ਦਿੱਤੇ ਜਾਣੇ ਆ। ਇੱਥੇ ਵੀ ਅੱਜ ਚੋਟੀ ਦੇ ਅੰਤਰਰਾਸ਼ਟਰੀ ਕਬੱਡੀ ਦੇ ਸਟਾਰ ਖੇਡਣਗੇ। ਜੇ ਆਪਾਂ ਗੱਲ ਕਰੀਏ ਇੱਥੇ ਵੀ ਪਲੇਅਰਾਂ ਤੇ ਟੀਮਾਂ ਤੁਹਾਨੂੰ ਕਰਦੇ ਆ ਮੇਨ ਜੋ ਕਲੀਅਰ ਹੋ ਗਈਆਂ ਆਪਾਂ ਨੂੰ। ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣ ਗਈ ਸੁਰ ਸਿੰਘ ਬੈਂਕਾਂ ਦੀ, ਜਿਸ ਵਿੱਚ ਅੰਬਾ ਸੁਰ ਸਿੰਘ, ਰੇਸ਼ਮ ਜਾਮਾ ਰਾਏ, ਆਕਾਸ਼ ਸੁਰ ਸਿੰਘ, ਸੋਨੀ ਫੱਕਰ ਝੰਡਾ, ਗੁਰਦਿੱਤ ਕਿਸ਼ਨਗੜ੍ਹ, ਭੀਮ ਸੁਰ ਸਿੰਘ, ਨਿੱਕਾ ਨਦੋਰ, ਸੱਬਾ ਕੀੜੀ ਅਫਗਾਨਾ, ਸੀਤਾ ਬਲੇਰ, ਬਾਜੂ ਬੈਂਕਾਂ, ਜੈਦੀਪ ਬੈਂਕਾਂ। ਇਹ ਖੇਡੇਗੀ ਟੀਮ ਚੋਟੀ ਦੀ Daulo Nangal ਦੀ ਧਰਤੀ ਤੇ, ਜਿੱਥੇ ਬੈਸਟਾਂ ਨੂੰ ਅੱਜ ਲੰਡੀਆਂ ਜੀਪਾਂ ਦਿੱਤੀਆਂ ਜਾਣੀਆਂ। ਅੰਬੇ ਵਰਗੇ, ਸੋਨੀ ਵਰਗੇ, ਗੁਰਦਿੱਤ ਹੋਣੀ, ਰੇਸ਼ਮ ਹੋਣੀ ਖੇਡਣਗੇ ਅੱਜ। ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣ ਗਈ ਬਾਬਾ ਬੇਰ ਸਾਹਿਬ ਕਬੱਡੀ ਕਲੱਬ ਕਪੂਰਥਲਾ, ਜਿਸ ਵਿੱਚ ਬੁਲਟ ਖੀਰਾਂ ਵਾਲੀ, ਜਸ਼ਨ ਆਲਮਗੀਰ, ਜੱਗੂ ਸੈਦੋਵਾਲ, ਸ਼ੰਕਰ ਸੰਧਵਾਂ, ਸੁਖਮਨ ਬਿਆਸ, ਜੋਧਾ ਸੁਰਖਪੁਰ, ਜੋਧਾ ਸਰਪੰਚ ਸੰਗੋਚਲਾ, ਅੰਮ੍ਰਿਤ ਔਲਖ, ਗਿੰਨੀ ਮਹਿਮਦਵਾਲ, ਰਾਜਾ ਪੱਧਰੀ, ਲੱਭੂ ਸੀਚੇਵਾਲ, ਅਮਨ ਸੁਨਿਆਰਾ ਤਲਵੰਡੀ ਚੌਧਰੀਆਂ। ਇਹ ਵੀ ਚੋਟੀ ਦੀ ਟੀਮ ਅੱਜ ਖੇਡੇਗੀ ਜੀਪਾਂ ਵਾਲੇ ਕੱਪ ਤੇ, ਜਿੱਥੇ ਬੈਸਟਾਂ ਨੂੰ ਜੀਪਾਂ Daulo Nangal ਦੀ ਧਰਤੀ ਤੇ ਮਾਝੇ ਵਿੱਚ। ਅਮਰਤ ਹੋਣੀ ਅੱਜ ਚੋਟੀ ਦੀ ਟੀਮ ਬਣਾ ਕੇ ਪੁੱਜ ਰਹੇ ਆ। ਕੱਲ੍ਹ ਵੀ ਹਾਰਲੇ ਦਾ ਜੇਤੂ, ਅੱਜ ਵੇਖੋ ਲੰਡੀਆਂ ਜੀਪਾਂ ਕਿੱਧਰ ਨੂੰ ਜਾਂਦੀਆਂ, ਕਮੈਂਟ ਜ਼ਰੂਰ ਕਰਿਓ। ਜੇ ਆਪਾਂ ਪਲੇਅਰਾਂ ਦੀ ਗੱਲ ਕਰੀਏ, ਜੋ Ibban ਦੇ ਕਬੱਡੀ ਕੱਪ ਤੇ ਟੀਮਾਂ ਤੇ ਪਲੇਅਰ ਖੇਡਣਗੇ, ਇੱਕ ਫਰੰਦੀਪੁਰ ਤੇ ਮਾਲਵੇ ਦੀ ਪਲੱਸ ਟੀਮ ਬਣ ਰਹੀ ਆ, ਜੁਆਇੰਟ ਟੀਮ ਬਣੂਗੀ, ਜਿਸ ਵਿੱਚ ਗੋਪੀ ਫਰੰਦੀਪੁਰ, ਏਕਮ ਫਤਾਹਪੁਰੀਆ, ਸੁੱਖਾ ਜੌਨ ਵਾਲਾ, ਕਾਲਾ ਮਾਹਲਾ, ਮਾਲਵੇ ਦੇ ਹੋਰ ਵੀ ਬਹੁਤ ਪਲੇਅਰ ਹੋਣਗੇ। ਇਹ ਸਾਂਝੇ ਤੌਰ ਤੇ ਬਣਨ ਜਾ ਰਹੀ ਆ। ਸ਼ਕਰਪੁਰ ਦੀ ਟੀਮ 'ਚ ਕੁਲਵਿੰਦਰ ਜਲਵੇੜੇ ਵਾਲਾ, ਮਹਿਕ ਪੱਤੜ ਕਲਾਂ, ਮਲੂਕ ਅਲੀ, ਫਰਿਆਦ ਅਲੀ ਗੁਲਜ਼ਾਰੀ, ਚੱਕ ਸਿਕੰਦਰ, ਸੋਨੂ ਰਾਜਪੁਰਾ। ਹਰਿਆਣੇ ਤੋਂ ਇੱਕ ਟੀਮ ਬਣ ਕੇ ਪਹੁੰਚ ਰਹੀ ਹੈ, ਸੂਸੇ ਦੇ ਨਾਮ ਤੇ ਇੱਕ ਟੀਮ ਖੇਡੇਗੀ। ਵਧੀਆ ਟੀਮ ਖੇਡਣਗੀਆਂ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।